ਇੱਕ ਘਰ ਜਿਹਦੇ 'ਚ ਇੱਕ ਇੱਕ ਕਰਕੇ ਲਗਾਤਾਰ ਪੰਜ ਮੌਤਾਂ ਹੋਈਆਂ ਤੇ ਮੌਤਾਂ ਵੀ ਬਹੁਤ ਘੱਟ ਟਾਈਮ ਦੇ ਵਿੱਚ, ਸਿਰਫ 20 ਦਿਨਾਂ ਦੇ ਵਿੱਚ ਪੰਜ ਮੌਤਾਂ, ਔਰ ਮੌਤਾਂ ਵੀ ਇੰਨੇ ਰਹੱਸਮਈ ਢੰਗ ਦੇ ਨਾਲ ਹੋਈਆਂ, ਕੋਈ ਖੂਨ ਖਰਾਬਾ ਨਹੀਂ, ਕੋਈ ਸ਼ੋਰ ਨਹੀਂ। ਵੇਖਣ ਵਾਲਾ ਹਰ ਕੋਈ ਹੈਰਾਨ ਰਹਿ ਜਾਂਦਾ ਸੀਗਾ ਕਿ ਇਹ ਸਭ ਕੁਝ ਕਿਵੇਂ ਹੋ ਸਕਦਾ ਆ। ਤੇ ਜਦੋਂ ਇਹਨਾਂ ਨੂੰ ਡਾਕਟਰ ਕੋਲ ਲੈ ਕੇ ਜਾਇਆ ਜਾਂਦਾ ਤਾਂ ਡਾਕਟਰ ਵੀ ਉੱਥੇ ਹੱਥ ਖੜ੍ਹੇ ਕਰ ਜਾਂਦੇ ਕਿ ਸਾਨੂੰ ਇਹਨਾਂ ਦੀ ਬਿਮਾਰੀ ਦਾ ਹੀ ਪਤਾ ਨਹੀਂ ਕਿ ਇਹਨਾਂ ਨੂੰ ਹੋਇਆ ਕੀ ਹੈ। ਤੇ ਇਸ ਕੇਸ ਤੋਂ ਪਰਦਾ ਉਦੋਂ ਉੱਠਦਾ ਆ ਜਦੋਂ ਕਾਤਿਲ ਖੁਦ ਦੱਸਦਾ ਆ ਕਿ ਇਹ ਸਭ ਕੁਝ ਮੈਂ ਕੀਤਾ ਆ, ਤੇ ਇਹਦੇ ਪਿੱਛੇ ਦੀ ਵਜ੍ਹਾ ਵੀ ਉਹ ਦੱਸਦਾ ਆ ਤੇ ਇਹ ਵੀ ਦੱਸਦਾ ਆ ਕਿ ਮੈਂ ਇਹ ਕੀਤਾ ਕਿੱਦਾਂ ਆ। ਤੇ ਤੁਹਾਨੂੰ ਸੁਣਾਉਂਦੇ ਹਾਂ ਅੱਜ ਇਸ ਕੇਸ ਦੀ ਪੂਰੀ ਕਹਾਣੀ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਹਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਤੇ ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਮਹਾਰਾਸ਼ਟਰ ਦੇ ਗੜ੍ਹਚਿਰੌਲੀ ਤੋਂ। ਇੱਥੇ ਇੱਕ ਪਰਿਵਾਰ ਰਹਿੰਦਾ ਆ। ਇਹ ਪਰਿਵਾਰ ਦੇ ਮੁਖੀਆ ਦਾ ਨਾਮ ਹੁੰਦਾ ਆ ਸ਼ੰਕਰ ਕੁਮਹਾਰੇ। ਇਹਨੂੰ ਜਿਹੜਾ ਪਿਆਰ ਨਾਲ ਉੱਥੇ ਸਾਰੇ ਸ਼ੰਕਰ ਕੁਮਾਰ ਵੀ ਕਹਿੰਦੇ ਸੀਗੇ। ਇਹਨਾਂ ਦੀ ਪਤਨੀ ਦਾ ਨਾਮ ਸੀਗਾ ਵਿਜੇ ਲਕਸ਼ਮੀ। ਇਹਨਾਂ ਦੇ ਤਿੰਨ ਬੱਚੇ ਹੁੰਦੇ ਆ ਤੇ ਹੁਣ ਘਰ ਪਰਿਵਾਰ 'ਚ ਸਭ ਕੁਝ ਠੀਕ ਚੱਲ ਰਿਹਾ ਹੁੰਦਾ ਹੈ। ਇੱਕ ਹੱਸਦਾ ਖੇਡਦਾ ਖੁਸ਼ਹਾਲ ਪਰਿਵਾਰ ਸੀਗਾ ਇਹ। ਤੇ ਹੁਣ ਹੁੰਦਾ ਕੀ ਹੈ, ਸਪਟੈਂਬਰ 2023 ਦੇ ਵਿੱਚ ਦੂਜੇ ਹਫਤੇ 'ਚ ਸਤੰਬਰ ਦੇ, ਤੇ ਇਹ ਜਿਹੜਾ ਘਰ ਦਾ ਮੁਖੀਆ ਹੈ ਬਿਮਾਰ ਹੋ ਜਾਂਦਾ ਆ। ਬਿਮਾਰ ਕਿਵੇਂ ਹੁੰਦਾ ਹੈ? ਇਹਦੇ ਸਿਰ ਦੇ ਵਿੱਚ ਤੇਜ਼ ਦਰਦ ਤੇ ਪੂਰੇ ਜਿਹੜੇ ਸਰੀਰ ਦੇ ਵਿੱਚ ਤੇਜ਼ ਦਰਦ ਇਹਨੂੰ ਹੋਣਾ ਸ਼ੁਰੂ ਹੋ ਜਾਂਦਾ ਆ। ਪਹਿਲਾਂ ਤਾਂ ਉਹਨੂੰ ਇਹ ਲੱਗ ਰਿਹਾ ਹੁੰਦਾ ਆ ਕਿ ਸ਼ਾਇਦ ਮੌਸਮ ਬਦਲਿਆ ਆ, ਇਸ ਕਰਕੇ ਸਭ ਕੁਝ ਹੋ ਰਿਹਾ ਆ। ਉਹ ਇੰਨਾ ਧਿਆਨ ਨਹੀਂ ਦਿੰਦੇ, ਸੋਚਦੇ ਆ ਕਿ ਹੌਲੀ ਹੌਲੀ ਠੀਕ ਹੋ ਜਾਏ। ਪਰ ਹਾਲੇ ਸ਼ੰਕਰ ਠੀਕ ਵੀ ਨਹੀਂ ਹੋਇਆ ਹੁੰਦਾ ਤੇ ਉਹਦੀ ਪਤਨੀ ਹੁੰਦੀ ਹੈ ਜਿਹੜੀ ਵਿਜੇ ਲਕਸ਼ਮੀ, ਉਹ ਵੀ ਬਿਮਾਰ ਹੋ ਜਾਂਦੀ ਹੈ ਔਰ ਉਹਦੇ 'ਚ ਵੀ ਸੇਮ ਉਹੀ ਲੱਛਣ ਸੀਗੇ ਜਿਹੜੇ ਸ਼ੰਕਰ 'ਚ ਸੀਗੇ। ਤੇਜ਼ ਜਿਹੜਾ ਸਿਰ 'ਚ ਦਰਦ ਹੁੰਦਾ ਆ ਤੇ ਪੂਰੇ ਸਰੀਰ ਦੇ ਵਿੱਚ ਦਰਦ ਹੁੰਦਾ ਆ। ਔਰ ਇਹ ਜਦੋਂ ਸਰੀਰ ਦੇ ਵਿੱਚ ਦਰਦ ਹੱਦੋਂ ਜ਼ਿਆਦਾ ਵੱਧ ਜਾਂਦਾ ਆ ਤੇ ਇਹਨਾਂ ਨੂੰ ਉੱਥੋਂ ਉਸੇ ਇਲਾਕੇ ਦੇ ਹੀ ਹੋਸਪਿਟਲ 'ਚ ਲੈ ਕੇ ਜਾਇਆ ਜਾਂਦਾ ਆ। ਤੇ ਡਾਕਟਰਾਂ ਨੂੰ ਉੱਥੇ ਸਮਝ ਨਹੀਂ ਸੀ ਆ ਰਿਹਾ ਕਿ ਇਹਨਾਂ ਨੂੰ ਹੈ ਕੀ। ਉਹ ਦਵਾਈ ਦਿੰਦੇ ਆ ਪਰ ਉਹਦੇ ਨਾਲ ਕੋਈ ਵੀ ਇਹਨਾਂ ਨੂੰ ਫਰਕ ਹੈ ਜਿਹੜਾ ਨਹੀਂ ਪੈਂਦਾ। ਤੇ ਹੁਣ ਉਹ ਥੋੜ੍ਹੇ ਦਿਨ ਇਲਾਜ ਕਰਦੇ, ਪਰ ਜਦੋਂ ਉਹਨਾਂ ਨੂੰ ਨਹੀਂ ਪਤਾ ਚੱਲਦਾ ਤੇ ਉਹ ਸਰਕਾਰੀ ਹੋਸਪਿਟਲ 'ਚ ਭੇਜ ਦਿੰਦੇ ਆ, ਇਸੇ ਸ਼ਹਿਰ ਦੀ ਕਿਸੇ ਵੱਡੇ ਸਰਕਾਰੀ ਹੋਸਪਿਟਲ 'ਚ ਭੇਜ ਦਿੰਦੇ ਆ। ਪਰ ਉੱਥੇ ਜਾ ਕੇ ਵੀ ਉੱਥੇ ਹੀ ਆਹੀ ਹੁੰਦਾ ਆ, ਦਵਾਈਆਂ ਚੱਲਦੀਆਂ ਆ ਪਰ ਡਾਕਟਰਾਂ ਨੂੰ ਕੁਛ ਸਮਝ ਨਹੀਂ ਆਉਂਦਾ। ਹੁਣ ਉਹ ਹੋਸਪਿਟਲ ਵਾਲੇ ਇਹਨਾਂ ਨੂੰ ਹੈ ਜਿਹੜਾ ਨਾਗਪੁਰ ਸ਼ਿਫਟ ਕਰ ਦਿੰਦੇ ਆ, ਨਾਗਪੁਰ ਦੇ ਇੱਕ ਹੋਸਪਿਟਲ 'ਚ। ਉੱਥੇ ਜਦੋਂ ਉਹਨਾਂ ਦੇ ਬਾਰੇ ਸਭ ਕੁਛ ਡਾਕਟਰ ਵੇਖਦੇ ਆ, ਸਾਰੇ ਚੈੱਕਅਪ ਕਰਦੇ ਆ, ਤਾਂ ਉੱਥੇ ਕੀ ਹੁੰਦਾ ਹੈ, 20 ਸਤੰਬਰ ਨੂੰ ਹੈ ਜਿਹੜਾ ਸ਼ੰਕਰ ਦੀ ਤਾਂ ਉੱਥੇ ਹੀ ਮੌਤ ਹੋ ਜਾਂਦੀ ਹੈ।
ਤੇ ਹੁਣ ਸਾਰੇ ਜੀਅ ਹੈ ਜਿਹੜੇ ਘਰ ਦੇ ਸੀਗੇ, ਸਦਮੇ ਸੀਗੇ ਕਿ ਹੋਇਆ ਕੀ ਹੈ। ਆਖਰ ਦਰਦ ਹੀ ਸੀਗਾ, ਕੁਝ ਜ਼ਿਆਦਾ ਵੱਡੀ ਵਜ੍ਹਾ ਵੀ ਨਹੀਂ ਸੀ ਜਿਹਦੇ ਕਰਕੇ ਕਿ ਮੌਤ ਹੋ ਜੇ। ਤਾਂ ਹੁਣ ਥੋੜ੍ਹੇ ਦਿਨ ਹੀ ਨਿਕਲਦੇ ਆ ਤੇ 25 ਸਤੰਬਰ ਨੂੰ ਜਾ ਕੇ ਵਿਜੇ ਲਕਸ਼ਮੀ ਸੀਗੀ, ਜਿਹੜੀ ਸ਼ੰਕਰ ਦੀ ਘਰ ਵਾਲੀ ਹੁੰਦੀ ਹੈ, ਉਹਦੀ ਵੀ ਹੈ ਜਿਹੜੀ ਉਹ ਮੌਤ ਹੋ ਜਾਂਦੀ ਹੈ ਤੇ ਪੂਰਾ ਪਰਿਵਾਰ ਸਦਮੇ ਵਿੱਚ ਸੀਗਾ। ਇੱਕ ਹੱਸਦਾ ਖੇਡਦਾ ਪਰਿਵਾਰ ਜਿਹਦੇ ਦੋ ਜੀਅ ਇਸ ਦੁਨੀਆ ਤੋਂ ਚਲੇ ਜਾਂਦੇ ਆ। ਤੇ ਹੁਣ ਘਰ 'ਚ ਲੋਕਾਂ ਦਾ ਆਉਣਾ ਜਾਣਾ ਵੀ ਸ਼ੁਰੂ ਹੋ ਜਾਂਦਾ ਆ, ਕਿਉਂਕਿ ਇੱਥੇ ਮੌਤਾਂ ਹੋਈਆਂ ਸੀਗੀਆਂ ਦੋ। ਤੇ ਹੁਣ ਕੀ ਹੁੰਦਾ ਆ, ਜਿਹੜੀ ਸ਼ੰਕਰ ਹੁੰਦਾ ਆ, ਇਹਦੀ ਉੱਥੇ ਸਾਲੀ ਵੀ ਆਈ ਹੁੰਦੀ ਆ ਆਪਣੇ ਬੱਚੇ ਦੇ ਨਾਲ ਆਪਣੀ ਭੈਣ ਦਾ ਪਤਾ ਲੈਣ ਦੇ ਲਈ। ਜਦੋਂ ਉਹ ਠੀਕ ਨਹੀਂ ਸੀਗੇ ਉਦੋਂ ਦੇ ਆਏ ਹੋਏ ਸੀ, ਉਹ ਇਹਨਾਂ ਦੇ ਘਰ 'ਚ ਰੁਕੇ ਸੀਗੇ। ਤੇ ਇੱਕ ਇਹਨਾਂ ਦੀ ਬੇਟੀ ਆਈ ਹੋਈ ਸੀਗੀ, ਬੇਟੀ ਦਾ ਨਾਮ ਆ ਕੋਮਲ, ਉਹ ਵੀ ਇੱਥੇ ਆਈ ਹੁੰਦੀ ਆ। ਕੋਮਲ ਹੈ ਜਿਹੜੀ ਇਹ ਵਿਆਹੀ ਹੋਈ ਸੀ। ਤੇ ਹੁਣ ਕੀ ਹੁੰਦਾ ਆ, ਥੋੜ੍ਹੇ ਦਿਨ ਬੀਤਦੇ ਆ ਤੇ ਕੋਮਲ ਦੀ ਤਬੀਅਤ ਹੈ ਜਿਹੜੀ ਅਚਾਨਕ ਹੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਹਨੂੰ ਹੌਸਪੀਟਲ ਲੈ ਕੇ ਜਾਇਆ ਜਾਂਦਾ ਆ। ਹੌਸਪੀਟਲ ਜਾ ਕੇ ਪਤਾ ਚੱਲਦਾ ਹੈ ਕਿ ਇਹਨੂੰ ਵੀ ਸੇਮ ਉਹੀ ਬਿਮਾਰੀ ਦੇ ਲੱਛਣ ਆ। ਹੁਣ ਡਾਕਟਰਾਂ ਨੂੰ ਤਾਂ ਉਹਨਾਂ ਦੀ ਬਿਮਾਰੀ ਵੀ ਸਮਝ ਨਹੀਂ ਸੀ ਆਈ, ਤਾਂ ਹੁਣ ਕੋਮਲ ਦੀ ਕਿੱਥੋਂ ਆਣੀ ਸੀ। ਤਾਂ ਹੁਣ ਕੀ ਹੁੰਦਾ ਆ, ਇੱਕ ਦੋ ਦਿਨ ਬੀਤਦਾ ਆ ਤੇ ਇਹ ਸ਼ੰਕਰ ਦੀ ਸਾਲੀ ਵੀ ਜਿਹੜੀ ਆਈ ਹੋਈ ਸੀ, ਇਹਦੇ ਨਾਲ ਵੀ ਸੇਮ ਇਹੀ ਹੁੰਦਾ ਆ, ਇਹੀ ਬਿਮਾਰੀ ਦੇ ਲੱਛਣ। ਤੇ ਇਹਦੀ ਜਿਹੜੀ ਸਾਲੀ ਹੈ, ਇਹਦਾ ਬੇਟਾ ਵੀ ਹੁੰਦਾ ਆ, ਆਪਣੀ ਮਾਂ ਦੇ ਨਾਲ ਆਇਆ ਹੁੰਦਾ ਆ। ਤੇ ਹੁਣ ਕੀ ਹੁੰਦਾ ਆ ਕਿ ਥੋੜ੍ਹੇ ਦਿਨਾਂ ਬਾਅਦ ਹੀ ਬੇਟੇ 'ਚ ਵੀ ਉਹੀ ਬਿਮਾਰੀ ਦੇ ਸੇਮ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਹੁਣ ਜਿਹੜਾ ਪਰਿਵਾਰ, ਜਿਹਦੇ ਪਰਿਵਾਰ 'ਚ ਦੋ ਮੌਤਾਂ ਹਾਲੇ ਕੁਝ ਦਿਨ ਪਹਿਲਾਂ ਹੋਈਆਂ ਹੀ ਸੀਗੀਆਂ, ਹਾਲੇ ਉਸ ਸਦਮੇ 'ਚ ਉਹ ਬਾਹਰ ਨਿਕਲਿਆ ਵੀ ਨਹੀਂ ਹੁੰਦਾ ਕਿ ਇਸ ਪਰਿਵਾਰ ਦੇ ਵਿੱਚ ਤਿੰਨ ਮੌਤਾਂ ਹੋਰ ਹੋ ਜਾਂਦੀਆਂ ਆ। ਤੇ ਇਹ ਮੌਤਾਂ ਦਾ ਜਿਹੜਾ ਸਿਲਸਿਲਾ ਸੀਗਾ ਜਿਹੜਾ, ਇਹ ਸ਼ੰਕਰ ਦੇ ਜਿਹੜੀ ਇਹ ਮੌਤ ਤੋਂ ਸ਼ੁਰੂ ਹੁੰਦਾ ਆ, ਯਾਨੀ ਕਿ 20 ਸਤੰਬਰ ਤੋਂ ਸ਼ੁਰੂ ਹੁੰਦਾ ਆ ਤੇ 10 ਅਕਤੂਬਰ ਤੱਕ ਇਸ ਪਰਿਵਾਰ 'ਚ ਪੰਜ ਮੌਤਾਂ ਹੋ ਚੁੱਕੀਆਂ ਸੀ। ਪੂਰਾ ਪਰਿਵਾਰ ਸਦਮੇ 'ਚ ਸੀਗਾ। ਪਿੰਡ ਵਾਲੇ ਆ ਜਿਹੜੇ ਉਹ ਵੀ ਸ਼ੋਕ ਮਨਾ ਰਹੇ ਸੀਗੇ ਕਿ ਇਹ ਸਭ ਕਿਵੇਂ ਹੋ ਗਿਆ, ਇੱਕ ਘਰ ਦੇ ਪੰਜ ਜੀਅ ਚਲੇ ਜਾਣ, ਉਹ ਵੀ ਇੰਨੇ ਘੱਟ ਸਮੇਂ ਦੇ ਵਿੱਚ, ਤਾਂ ਹੈਰਾਨੀ ਵਾਲੀ ਗੱਲ ਸੀਗੀ ਸਾਰਿਆਂ ਲਈ। ਹੁਣ ਇਸ ਤੋਂ ਬਾਅਦ ਜਿਹੜਾ ਡਾਕਟਰ ਉਹਨਾਂ ਦੀ ਰਿਪੋਰਟ ਚੈੱਕ ਕਰਦੇ ਹੈ, ਸਮਝਣ ਦੀ ਕੋਸ਼ਿਸ਼ ਕਰਦੇ ਹੈ ਕਿ ਆਖਿਰਕਾਰ ਇਹਨਾਂ ਨਾਲ ਹੋਇਆ ਕੀ, ਪਰ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਤੇ ਹੁਣ ਉਹ ਕਹਿੰਦੇ ਨਾ, ਜਦੋਂ ਵਿਗਿਆਨ ਹੈ ਜਿਹੜਾ ਉਹ ਹਾਰ ਮੰਨ ਲਏ ਤਾਂ ਫਿਰ ਅਫਵਾਹਾਂ ਜਿਹੜੀਆਂ ਇਹ ਜ਼ੋਰ ਫੜ ਲੈਂਦੀਆਂ ਆ। ਹੁਣ ਜਿਹੜੇ ਪਿੰਡ ਵਾਲੇ ਹੈ ਉਹ ਅਫਵਾਹਾਂ ਉਡਾ ਰਹੇ ਸੀਗੇ ਕਿ ਹੋ ਸਕਦਾ ਇਹ ਜਾਦੂ ਟੋਣੇ ਦਾ ਮਾਮਲਾ ਹੋਏ ਜਿਹਦੇ ਕਰਕੇ ਸਭ ਕੁਝ ਹੋਇਆ ਆ। ਤੇ ਉਹ ਕਹਿੰਦੇ ਆ ਨਾ ਕਿ ਜਦੋਂ ਇੰਨਾ ਸਭ ਕੁਝ ਹੋ ਜੇ ਤਾਂ ਹਰ ਕੋਈ ਮੰਨਣ ਨੂੰ ਤਿਆਰ ਹੋ ਜਾਂਦਾ ਆ ਕਿ ਜੋ ਡਾਕਟਰਾਂ ਦੀ ਸਮਝ 'ਚ ਨਹੀਂ ਆ ਰਿਹਾ, ਹੋ ਸਕਦਾ ਆ ਕਿ ਇਹ ਇੱਦਾਂ ਦਾ ਹੀ ਕੁਝ ਹੋਏ।
ਹੁਣ ਸਾਰੇ ਪਿੰਡ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਸੀਗਾ, ਇੱਕ ਇੱਕ ਕਰਕੇ ਇੱਕ ਪਰਿਵਾਰ ਦੇ ਹੈ ਜਿਹੜੇ ਉਹ ਪੰਜ ਲੋਕਾਂ ਦੀ ਜਿਹੜੀ ਮੌਤ ਹੋ ਜਾਂਦੀ ਹੈ। ਹੁਣ ਕੀ ਹੁੰਦਾ, ਇਸੇ ਪਰਿਵਾਰ ਦਾ ਹੀ ਇੱਕ ਬੇਟਾ ਸੀਗਾ ਜਿਹੜਾ ਦਿੱਲੀ ਨੌਕਰੀ ਕਰਦਾ ਹੁੰਦਾ ਆ ਅਤੇ ਉਹ ਆਪਣੇ ਪਿੰਡ ਆਇਆ ਹੁੰਦਾ ਆ ਆਪਣੇ ਮਾਂ ਪਿਓ ਦੇ ਹੈ ਜਿਹੜਾ ਸੰਸਕਾਰ 'ਤੇ। ਹੁਣ ਉਹਦੇ ਨਾਲ ਕੀ ਹੁੰਦਾ, ਉਹਦੇ 'ਚ ਵੀ ਜਦੋਂ ਆਪਣੇ ਪਿੰਡ ਤੋਂ ਉਹ ਵਾਪਸ ਜਾਂਦਾ ਆ, ਉਹ ਦਿੱਲੀ ਰਹਿੰਦਾ ਹੁੰਦਾ ਆ, ਅਤੇ ਹੁਣ ਉਹ ਜਦੋਂ ਵਾਪਸ ਜਾਂਦੇ ਆ, ਉਹਦੇ 'ਚ ਵੀ ਸੇਮ ਉਹੀ ਬਿਮਾਰੀ ਦੇ ਲੱਛਣ ਹੁੰਦੇ ਆ ਜਿਹੜੇ ਉਹਦੇ ਮਾਤਾ ਪਿਤਾ 'ਚ ਸੀਗੇ। ਹੁਣ ਉਹ ਬਹੁਤ ਡਰ ਜਾਂਦਾ ਆ, ਕਿਉਂਕਿ ਇਸੇ ਬਿਮਾਰੀ ਨੇ ਉਹਦੇ ਸਾਹਮਣੇ ਹੀ ਉਹਦੇ ਮਾਂ ਪਿਓ ਦੀ ਜਾਨ ਲਈ ਸੀ, ਉਹਦੀ ਭੈਣ ਦੀ, ਉਹਦੀ ਮਾਸੀ ਦੀ। ਅਤੇ ਹੁਣ ਉਹ ਬਹੁਤ ਹੀ ਡਰ ਸਹਿਮ ਗਿਆ ਸੀਗਾ। ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਕੀ ਹੋ ਰਿਹਾ ਆ। ਉਹਨੂੰ ਇਹ ਵੀ ਲੱਗ ਰਿਹਾ ਸੀਗਾ ਕਿ ਜਿਸ ਬਿਮਾਰੀ ਨੇ ਉਹਦੇ ਪੂਰੇ ਪਰਿਵਾਰ ਦੀ ਜਾਨ ਲਈ ਆ, ਹੁਣ ਉਹ ਵੀ ਨਹੀਂ ਬਚ ਸਕਦਾ। ਹੁਣ ਉਹਦੇ 'ਚ ਜੋ ਇਹ ਲੱਛਣ ਦਿਸ ਰਹੇ ਸੀਗੇ, ਹੁਣ ਉਹ ਆਪਣੇ ਪਿੰਡ ਆਪਣੇ ਭਰਾ ਨੂੰ ਫੋਨ ਕਰਕੇ ਦੱਸਦਾ ਆ ਅਤੇ ਨਾਲੇ ਹੀ ਬਹੁਤ ਪਰੇਸ਼ਾਨ ਸੀਗਾ ਉਹ ਕਿ ਹੁਣ ਉਹ ਕੀ ਕਰੇ। ਤਾਂ ਹੁਣ ਇੱਥੇ ਉਹ ਕੀ ਕਰਦਾ, ਉਹ ਆਪਣੇ ਆਪ ਨੂੰ ਖੁਦ ਹੀ ਦਿੱਲੀ ਦੇ ਇੱਕ ਹੋਸਪਿਟਲ 'ਚ ਐਡਮਿਟ ਕਰਵਾ ਲੈਂਦਾ ਆ। ਅਤੇ ਹੁਣ ਉੱਥੇ ਉਹਦਾ ਇਲਾਜ ਜਿਹੜਾ ਸ਼ੁਰੂ ਤਾਂ ਹੋ ਗਿਆ ਸੀ, ਪਰ ਉਹਦੇ ਡਰ ਮਨ ਦੇ ਵਿੱਚ ਤਾਂ ਡਰ ਹੀ ਸੀਗਾ ਕਿ ਇਸ ਬਿਮਾਰੀ ਦੇ ਨਾਲ ਜਦੋਂ ਉਹਦੇ ਘਰ ਦਾ ਕੋਈ ਮੈਂਬਰ ਨਹੀਂ ਬਚਿਆ ਤਾਂ ਉਹ ਕਿਵੇਂ ਬਚ ਸਕਦਾ ਆ। ਅਤੇ ਹੁਣ ਇਹ ਜਦੋਂ ਖਬਰ ਹੈ ਜਿਹੜੀ ਉਹਦੇ ਪਿੰਡ 'ਚ ਜਿਹੜਾ ਪਿੰਡ ਵਾਲਿਆਂ ਨੂੰ ਪਤਾ ਚੱਲਦੀ ਹੈ, ਤਾਂ ਉਹਨਾਂ 'ਚ ਵੀ ਡਰ ਦਾ ਮਾਹੌਲ ਸੀਗਾ ਕਿ ਹੁਣ ਇਹ ਹੋ ਸਕਦਾ ਹੈ ਬਿਮਾਰੀ ਪੂਰੇ ਪਿੰਡ 'ਚ ਫੈਲ ਜਾਏ। ਅਤੇ ਇਸ ਤੋਂ ਬਾਅਦ ਕੀ ਹੁੰਦਾ ਆ, ਜਦੋਂ ਉਹਨਾਂ ਦੇ ਘਰ 'ਚ ਇੱਕ ਹੋਰ ਉਹਨਾਂ ਦਾ ਰਿਸ਼ਤੇਦਾਰ ਆਇਆ ਸੀਗਾ, ਜਦੋਂ ਸੰਸਕਾਰ ਹੋਇਆ ਸੀਗਾ ਨਾ ਉਹਨਾਂ ਦਾ, ਅਤੇ ਇੱਕ ਉਹਨਾਂ ਦਾ ਹੋਰ ਰਿਸ਼ਤੇਦਾਰ ਆਇਆ ਹੁੰਦਾ ਉਹਨਾਂ ਦੇ ਘਰ, ਅਤੇ ਉਹਦੇ 'ਚ ਵੀ ਸੇਮ ਉਹੀ ਬਿਮਾਰੀ ਦੇ ਲੱਛਣ ਹੁੰਦੇ ਆ। ਹੁਣ ਪਹਿਲਾਂ ਜੋ ਇੱਕ ਬਿਮਾਰੀ ਇੱਕ ਘਰ ਦੇ ਵਿੱਚ ਸੀਮਿਤ ਸੀਗੀ, ਹੁਣ ਉਹ ਬਿਮਾਰੀ ਹੈ ਜਿਹੜੀ ਪਿੰਡ ਤੋਂ ਬਾਹਰ ਚਲੀ ਗਈ ਸੀ। ਹੁਣ ਚਾਰੇ ਪਾਸੇ ਹੈ ਜਿਹੜਾ ਡਰ ਦਾ ਮਾਹੌਲ ਸੀਗਾ ਕਿ ਇਹ ਨਹੀਂ ਪਤਾ ਕਿ ਇਹ ਬਿਮਾਰੀ ਕਦੋਂ ਕਿਹਨੂੰ ਹੋ ਜੇ। ਸਾਰੇ ਡਰੇ ਅਤੇ ਸਹਿਮੇ ਹੋਏ ਸੀਗੇ। ਅਤੇ ਹੁਣ ਪਿੰਡ ਵਾਲਿਆਂ ਨੂੰ ਵੀ ਇਹ ਲੱਗ ਰਿਹਾ ਸੀਗਾ ਕਿ ਇਹਨਾਂ ਦਾ ਬੇਟਾ ਵੀ ਹੈ ਜਿਹੜਾ ਉਹ ਨਹੀਂ ਬਚੇਗਾ। ਹੁਣ ਚਾਰੇ ਪਾਸੇ ਜਿਹੜਾ ਦਹਿਸ਼ਤ ਦਾ ਮਾਹੌਲ ਹੁੰਦਾ ਆ, ਕਿਸੇ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕੁਝ ਕਿਉਂ ਹੋ ਰਿਹਾ ਆ। ਹੁਣ ਸਾਰੇ ਲੋਕਾਂ ਦਾ ਇਹੀ ਮੰਨਣਾ ਸੀਗਾ ਕਿ ਕੋਈ ਜਾਦੂ ਟੂਣੇ ਦਾ ਮਾਮਲਾ ਆ, ਨਹੀਂ ਤਾਂ ਐਵੇਂ ਹੋ ਹੀ ਨਹੀਂ ਸਕਦਾ ਕਿ ਕੋਈ ਬਿਮਾਰੀ ਹੋਏ ਅਤੇ ਡਾਕਟਰਾਂ ਨੂੰ ਵੀ ਸਮਝ 'ਚ ਨਾ ਆਏ। ਅਤੇ ਹੁਣ ਇਸੇ ਦੌਰਾਨ ਹੀ ਕੀ ਹੁੰਦਾ ਆ, ਜਿਹੜੀ ਉਸ ਘਰ ਦੀ ਨੂੰਹ ਹੁੰਦੀ ਹੈ, ਉਹਨਾਂ ਦੇ ਮਾਮਾ ਮਾਮੀ ਆਉਂਦੇ ਆ ਉੱਥੇ ਉਹਨਾਂ ਦੇ ਘਰ 'ਚ ਅਫਸੋਸ ਕਰਨ ਦੇ ਲਈ। ਹੁਣ ਉਹ ਜਦੋਂ ਆਉਂਦੇ ਆ ਤਾਂ ਉਹਨਾਂ ਨੂੰ ਵੀ ਸੇਮ ਬਿਮਾਰੀ ਦੇ ਲੱਛਣ ਇੱਕ ਦੋ ਦਿਨਾਂ ਬਾਅਦ ਹੀ ਮਹਿਸੂਸ ਹੋਣੇ ਸ਼ੁਰੂ ਹੋ ਜਾਂਦੇ ਆ। ਉਹਨਾਂ ਨੂੰ ਵੀ ਜਲਦੀ 'ਚ ਹੈ ਜਿਹੜਾ ਹੋਸਪਿਟਲ 'ਚ ਭਰਤੀ ਕਰਵਾਇਆ ਜਾਂਦਾ ਆ। ਹੁਣ ਇੱਕ ਇੱਕ ਕਰਕੇ ਪੰਜ ਮੌਤਾਂ ਤਾਂ ਹੋ ਚੁੱਕੀਆਂ ਸੀਗੀਆਂ ਅਤੇ ਜਿਹੜੇ ਤਿੰਨ ਜੀਅ ਹੈ ਜਿਹੜੇ ਚਾਰ, ਇੱਕ ਘਰ ਦਾ ਬੇਟਾ ਸੀਗਾ, ਇੱਕ ਇਹਨਾਂ ਦਾ ਹੋਰ ਰਿਸ਼ਤੇਦਾਰ ਆਇਆ ਹੁੰਦਾ ਆ ਅਤੇ ਇੱਕ ਇਹ ਦੋ ਮਾਮਾ ਮਾਮੀ। ਤਾਂ ਹੁਣ ਇਹ ਚਾਰ ਜੀਅ ਹੈ ਜਿਹੜੇ ਹੁਣ ਹੋਸਪਿਟਲ 'ਚ ਜ਼ਿੰਦਗੀ ਅਤੇ ਮੌਤ ਦੇ ਨਾਲ ਜੰਗ ਲੜ ਰਹੇ ਹੁੰਦੇ ਆ।
ਹੁਣ ਇਸੇ ਦੌਰਾਨ ਹੀ ਹੈ ਜਿਹੜੇ ਪਿੰਡ ਦੇ ਲੋਕ ਹੁੰਦੇ ਆ, ਉਹ ਇਹਨਾਂ ਦੇ ਘਰ ਦੇ ਮੂਹਰਿਓਂ ਲੰਘਣ ਲੱਗਿਆਂ ਵੀ ਡਰਦੇ ਆ। ਉਹਨਾਂ ਨੂੰ ਇਹੀ ਸੀਗਾ ਕਿ ਪਤਾ ਨਹੀਂ ਇਹਨਾਂ ਦੇ ਘਰ ਦੇ ਉੱਤੇ ਕਿਸੇ ਚੀਜ਼ ਦਾ ਕੋਈ ਸਾਇਆ ਆ, ਕੀ ਆ, ਨਹੀਂ ਤਾਂ ਬਿਮਾਰੀ ਦਾ ਹੋ ਹੀ ਨਹੀਂ ਸਕਦਾ ਕਿ ਬਿਮਾਰੀ ਦਾ ਕੋਈ ਇਲਾਜ ਨਾ ਹੋਏ। ਅਤੇ ਇਸੇ ਦੌਰਾਨ ਹੀ ਹੁਣ ਜਦੋਂ ਖਬਰ ਉੱਡਦੀ ਉੱਡਦੀ ਹੈ ਜਿਹੜੀ ਪੁਲਿਸ ਤੱਕ ਵੀ ਜਾਂਦੀ ਹੈ। ਹੁਣ ਜਦੋਂ ਪੁਲਿਸ ਤੱਕ ਇਹ ਖਬਰ ਜਾਂਦੀ ਹੈ ਤਾਂ ਪੁਲਿਸ ਨੂੰ ਸ਼ੱਕ ਹੁੰਦਾ ਆ ਕਿ ਕੁਝ ਨਾ ਕੁਝ ਇਹਦੇ ਪਿੱਛੇ ਹੈ, ਕਿਸੇ ਦਾ ਹੱਥ ਤਾਂ ਹੈ। ਹੁਣ ਜਿਹੜੀ ਪੁਲਿਸ ਦੀ ਇਸ ਕੇਸ ਦੇ ਵਿੱਚ ਇਨਵੋਲਵਮੈਂਟ ਜਦੋਂ ਹੋ ਜਾਂਦੀ ਹੈ ਤਾਂ ਉਹ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ। ਹੁਣ ਪਹਿਲਾਂ ਡਾਕਟਰਾਂ ਕੋਲੋਂ ਹੈ ਜਿਹੜਾ ਉਹ ਰਿਪੋਰਟ ਮੰਗਦੇ ਆ, ਜਿਹੜੇ ਮਰ ਚੁੱਕੇ ਲੋਕ ਸੀਗੇ ਉਹਨਾਂ ਦੀ ਪੋਸਟਮਾਰਟਮ ਜਦੋਂ ਰਿਪੋਰਟ ਆਉਂਦੀ ਹੈ, ਪੁਲਿਸ ਵਾਲੇ ਵੇਖਦੇ ਆ ਤਾਂ ਉਹਦੇ 'ਚ ਇੱਕ ਹੀ ਚੀਜ਼ ਸੀਗੀ, ਮੌਤ ਦੀ ਵਜ੍ਹਾ ਇੱਕ ਹੀ ਸੀਗਾ ਕਿ ਇਹਨਾਂ ਨੂੰ ਇਹ ਜਿਹੜਾ ਇਹਨਾਂ ਦੀ ਮੌਤ ਹੈ ਜਿਹੜੀ ਹਾਰਟ ਅਟੈਕ ਦੇ ਨਾਲ ਅਤੇ ਮਲਟੀਪਲ ਆਰਗਨ ਫੇਲੀਅਰ ਦੇ ਨਾਲ ਹੋਈ ਹੈ। ਹੁਣ ਇਹ ਚੀਜ਼ ਕਿਸੇ ਇੱਕ ਨਾਲ ਹੋਏ, ਦੋ ਨਾਲ ਹੋਏ ਤਾਂ ਮੰਨਿਆ ਜਾ ਸਕਦਾ ਆ, ਪਰ ਘਰ ਦੇ ਪੰਜ ਜੀਆਂ ਨਾਲ ਇੱਕੋ ਹੀ ਨਹੀਂ, ਇਹਦੇ 'ਤੇ ਵਿਸ਼ਵਾਸ ਕਰਨਾ ਥੋੜ੍ਹਾ ਸਾਰਿਆਂ ਲਈ ਔਖਾ ਹੁੰਦਾ ਆ, ਕਿਉਂਕਿ ਸਾਰਿਆਂ ਦੀ ਉਮਰ ਹੈ ਜਿਹੜੀ ਉਹ ਅਲੱਗ-ਅਲੱਗ ਸੀਗੀ। ਅਤੇ ਹੁਣ ਇਸ ਚੀਜ਼ 'ਤੇ ਉਹ ਯਕੀਨ ਨਹੀਂ ਕਰਦੇ। ਹੁਣ ਉਹਨਾਂ ਦੇ ਘਰ ਜਾਂਦੇ ਆ ਅਤੇ ਘਰ ਜਦੋਂ ਜਾਂਦੇ ਆ ਤਾਂ ਉਹਨਾਂ ਨੂੰਹ ਮਿਲਦੀ ਹੈ ਉਹਨਾਂ ਨੂੰ। ਹੁਣ ਨੂੰਹ ਸੀਗੀ ਜਿਹੜੀ ਉਹ ਵੇਖਣ 'ਚ ਬਿਲਕੁਲ ਠੀਕ ਠਾਕ ਲੱਗਦੀ ਹੈ। ਹੁਣ ਪੁਲਿਸ ਆ ਉਹ ਤੋਂ ਪੁੱਛਤਾਛ ਕਰਦੀ ਹੈ। ਪੁੱਛਤਾਛ ਦੇ ਦੌਰਾਨ ਹੈ ਜਿਹੜਾ ਉਹਦਾ ਜਿਹੜਾ ਬਿਹੇਵੀਅਰ ਹੁੰਦਾ ਆ ਉਹ ਅਜੀਬ ਹੁੰਦਾ ਆ। ਉਹਦੇ ਬਿਹੇਵੀਅਰ ਤੋਂ ਲੱਗ ਹੀ ਨਹੀਂ ਸੀ ਰਿਹਾ ਕਿ ਇਸ ਘਰ 'ਚ ਪੰਜ ਮੌਤਾਂ ਹੋਈਆਂ ਆ। ਅਤੇ ਕਿਉਂਕਿ ਸਾਰਿਆਂ 'ਚ ਹੁੰਦਾ ਆ, ਸਾਰੇ ਦੁਖੀ ਹੁੰਦੇ ਆ, ਇੱਕ ਘਰ 'ਚ ਪੰਜ ਮੌਤਾਂ ਹੋ ਜਾਣ ਅਤੇ ਕੋਈ ਨੋਰਮਲ ਰਹਿ ਕੇ ਗੱਲ ਕਰ ਲਏ ਤਾਂ ਹੋ ਹੀ ਨਹੀਂ ਸਕਦਾ। ਅਤੇ ਹੁਣ ਪੁਲਿਸ ਵਾਲਿਆਂ ਨੂੰ ਕੀ ਹੁੰਦਾ ਆ, ਥੋੜ੍ਹਾ ਜਿਹਾ ਡਾਊਟ ਇੱਥੇ ਉਹਨਾਂ ਨੂੰ ਹੁੰਦਾ ਆ, ਕਿਉਂਕਿ ਉਹ ਸੋਚਦੇ ਆ ਕਿ ਘਰ 'ਚ ਅਗਰ ਜਾਦੂ ਟੋਣੇ ਦਾ ਮਾਮਲਾ ਵੀ ਹੈ, ਅਗਰ ਬਾਕੀਆਂ 'ਤੇ ਅਸਰ ਹੋਇਆ ਤਾਂ ਇਹ ਵੀ ਤਾਂ ਘਰ ਦੀ ਮੈਂਬਰ ਸੀਗੀ, ਇਹ ਵੀ ਤਾਂ ਉਸੇ ਹੀ ਘਰ 'ਚ ਰਹਿੰਦੀ ਸੀ, ਇਹਦੇ 'ਤੇ ਕਿਸੇ ਚੀਜ਼ ਦਾ ਅਸਰ ਕਿਉਂ ਨਹੀਂ ਹੋਇਆ? ਹਾਲਾਂਕਿ ਬਾਹਰੋਂ ਲੋਕ ਆਏ, ਉਹਦੇ ਮਾਮਾ ਮਾਮੀ ਲਾ ਲਓ ਜਾਂ ਹੋਰ ਰਿਸ਼ਤੇਦਾਰ ਲਾ ਲਓ, ਜਿਹੜੇ ਵੀ ਆ ਉਸ ਘਰ 'ਚ ਆਏ, ਉਹਨਾਂ ਸਾਰਿਆਂ 'ਤੇ ਸੀਗਾ ਅਸਰ ਹੋਇਆ, ਪਰ ਇਹਦੇ 'ਤੇ ਕਿਉਂ ਨਹੀਂ ਕੋਈ ਅਸਰ ਹੋਇਆ? ਹੁਣ ਪੁਲਿਸ ਹੈ ਜਿਹੜੀ ਉਹ ਤੋਂ ਪੁੱਛਤਾਛ ਤਾਂ ਕਰਦੀ ਹੈ, ਪਰ ਜ਼ਿਆਦਾ ਸਖਤੀ ਨਾਲ ਨਹੀਂ ਕਰਦੀ, ਕਿਉਂਕਿ ਘਰ ਦਾ ਮਾਹੌਲ ਕੁਝ ਉਹਨਾਂ ਨੂੰ ਲੱਗ ਰਿਹਾ ਸੀਗਾ ਕਿ ਐਵੇਂ ਦਾ ਹੈ, ਇਸ ਘਰ 'ਚ ਪੰਜ ਮੌਤਾਂ ਹੋਈਆਂ ਆ ਅਤੇ ਹਾਲੇ ਜ਼ਿਆਦਾ ਸਖਤੀ ਕਰਨਾ ਠੀਕ ਨਹੀਂ। ਅਤੇ ਹੁਣ ਪੁਲਿਸ ਹੈ ਜਿਹੜੀ ਉਹ ਥੋੜ੍ਹੀ ਬਹੁਤੀ ਜੋ ਵੀ ਹੈ ਪੁੱਛਤਾਛ ਕਰਦੀ ਹੈ ਅਤੇ ਉਸ ਤੋਂ ਬਾਅਦ ਪੁਲਿਸ ਹੈ ਜਿਹੜੀ ਉਹ ਚਲੀ ਜਾਂਦੀ ਹੈ। ਹੁਣ ਜਿਹੜੀ ਪੁਲਿਸ ਹੈ ਉਹਨੂੰ ਇਸ ਨੂੰਹ 'ਤੇ ਸ਼ੱਕ ਤਾਂ ਹੋ ਚੁੱਕਿਆ ਸੀਗਾ। ਹੁਣ ਪੁਲਿਸ ਕੀ ਕਰਦੀ ਹੈ, ਅਲੱਗ-ਅਲੱਗ ਟੀਮਾਂ ਬਣਾ ਕੇ ਇਹਦੇ ਪਿੱਛੇ ਵੀ ਲਾਈਆਂ ਜਾਂਦੀਆਂ ਆ ਅਤੇ ਇਹਦਾ ਬੈਕਗਰਾਊਂਡ ਵੀ ਹੈ ਜਿਹੜਾ ਉਹ ਚੈੱਕ ਕਰਵਾਇਆ ਜਾਂਦਾ ਆ। ਅਤੇ ਹੁਣ ਜਦੋਂ ਬੈਕਗਰਾਊਂਡ ਚੈੱਕ ਹੁੰਦਾ ਆ ਤਾਂ ਇੱਕ ਤੋਂ ਬਾਅਦ ਇੱਕ ਨਵੇਂ ਖੁਲਾਸੇ ਹੁੰਦੇ ਆ।
ਤੇ ਸਭ ਤੋਂ ਵੱਡਾ ਖੁਲਾਸਾ ਇਹ ਹੁੰਦਾ ਹੈ ਕਿ ਇਹਨੇ ਹੈ ਜਿਹੜੀ ਕ੍ਰਿਸ਼ੀ ਵਿਸ਼ਵ ਵਿਦਿਆਲਿਆ 'ਚੋਂ ਹੈ ਜਿਹੜੀ ਉਹ ਪੜ੍ਹਾਈ ਕੀਤੀ ਹੁੰਦੀ ਆ ਆਪਣੀ। ਪੜ੍ਹਾਈ ਹੀ ਨਹੀਂ, ਬਲਕਿ ਇਹ ਉਸ ਕਾਲਜ ਦੀ ਹੈ ਜਿਹੜੀ ਉਹ ਟੋਪਰ ਰਹਿ ਚੁੱਕੀ ਹੈ। ਤੇ ਹੁਣ ਐਗਰੀਕਲਚਰ ਹੈ ਜਿਹੜਾ ਯੂਨੀਵਰਸਿਟੀ 'ਚੋਂ ਜਿੱਥੋਂ ਇਹਨੇ ਪੜ੍ਹਾਈ ਕੀਤੀ ਹੈ, ਉੱਥੇ ਖੇਤੀਬਾੜੀ ਬਾਰੇ ਹੀ ਦੱਸਿਆ ਜਾਂਦਾ ਆ ਤੇ ਪੇੜ ਪੌਦਿਆਂ ਨੂੰ ਕਿਵੇਂ ਸੇਫ ਰੱਖਣਾ ਆ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਕੀਟਨਾਸ਼ਕ ਦਵਾਈਆਂ ਬਾਰੇ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਜ਼ਹਿਰ ਜੋ ਵੀ ਹੁੰਦੇ ਆ, ਜਿੰਨੇ ਵੀ ਤਰ੍ਹਾਂ ਦੇ ਹੁੰਦੇ ਆ, ਉਹਨਾਂ ਸਾਰਿਆਂ ਬਾਰੇ ਆ ਜਿਹੜੀ ਉੱਥੇ ਦੱਸਿਆ ਜਾਂਦਾ ਆ। ਤੇ ਹੁਣ ਜਿਹੜਾ ਪੁਲਿਸ ਨੂੰ ਹੈ ਜਿਹੜਾ ਜਦੋਂ ਇਹ ਗੱਲ ਪਤਾ ਚੱਲਦੀ ਹੈ ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਇਹ 'ਤੇ ਸ਼ੱਕ ਹੁੰਦਾ ਆ। ਸ਼ੱਕ ਤਾਂ ਪਹਿਲਾਂ ਤੋਂ ਹੀ ਸੀਗਾ, ਹੁਣ ਇਹਦੇ 'ਤੇ ਜਿਹੜਾ ਉਹ ਸ਼ੱਕ ਵੱਧ ਜਾਂਦਾ ਆ ਪੁਲਿਸ ਵਾਲਿਆਂ ਦਾ। ਹੁਣ ਉਹਨਾਂ ਨੂੰ ਲੱਗਦਾ ਆ ਕਿ ਇਹਨੂੰ ਤਾਂ ਹਰ ਇੱਕ ਤਰ੍ਹਾਂ ਦੇ ਜ਼ਹਿਰ ਦੀ ਹੈ ਜਿਹੜੀ ਨੌਲੇਜ ਹੋਏਗੀ। ਹੁਣ ਦੁਨੀਆ 'ਚ ਕਈ ਐਵੇਂ ਦੇ ਜ਼ਹਿਰ ਆ ਜਿਹਦਾ ਪੋਸਟਮਾਰਟਮ ਵਿੱਚ ਪਤਾ ਹੀ ਨਹੀਂ ਚੱਲਦਾ ਕਿ ਇਹ ਮੌਤ ਹੈ ਜਿਹੜੀ ਉਹ ਜ਼ਹਿਰ ਨਾਲ ਹੋਈ ਹੈ। ਤਾਂ ਹੁਣ ਇੱਥੇ ਵੀ ਸੇਮ ਹੀ ਸੀਗਾ, ਜਿੰਨੀਆਂ ਵੀ ਮੌਤਾਂ ਹੋਈਆਂ ਸੀਗੀਆਂ ਉਹ ਮਲਟੀਪਲ ਔਰ ਆਰਗਨ ਫੇਲੀਅਰ ਤੇ ਹਾਰਟ ਅਟੈਕ ਦੇ ਨਾਲ ਦੱਸੀਆਂ ਗਈਆਂ ਸੀਗੀਆਂ। ਹੁਣ ਇਹਦੇ 'ਚ ਜਿਹੜੀ ਪੁਲਿਸ ਨੂੰ ਹੈ ਜਿਹੜਾ ਉਹ ਇਹਦੀ ਸੰਗਮਿੱਤਰਾ ਦੀ ਇਨਵੋਲਵਮੈਂਟ ਕਿਤੇ ਨਾ ਕਿਤੇ ਲੱਗਣੀ ਸ਼ੁਰੂ ਹੋ ਜਾਂਦੀ ਹੈ। ਹੁਣ ਉਹ ਕੀ ਕਰਦੇ ਆ, ਹੁਣ ਸੰਗਮਿੱਤਰਾ ਦਾ ਹੋਰ ਬੈਕਗਰਾਊਂਡ ਹੈ ਜਿਹੜਾ ਉਹ ਖੰਗਾਲਣ ਦੀ ਕੋਸ਼ਿਸ਼ ਕਰਦੇ ਆ। ਤੇ ਹੁਣ ਇਹਨਾਂ ਨੂੰ ਇਹਦੇ 'ਚ ਇਹ ਪਤਾ ਚੱਲਦਾ ਆ ਕਿ ਸੰਗਮਿੱਤਰਾ ਦੀ ਇਹ ਜਿਹੜੀ ਉਹ ਲਵ ਮੈਰਿਜ ਹੋਈ ਹੈ। ਸੰਗਮਿੱਤਰਾ ਨੇ ਜਦੋਂ ਯੂਨੀਵਰਸਿਟੀ ਤੋਂ ਜਿਹੜਾ ਪਾਸ ਆਊਟ ਕੀਤਾ ਹੈ ਜਦੋਂ, ਉਸ ਤੋਂ ਬਾਅਦ ਇਹਦੀ ਮੁਲਾਕਾਤ ਹੈ ਜਿਹੜੀ ਇੱਕ ਲੜਕੇ ਦੇ ਨਾਲ ਹੁੰਦੀ ਹੈ ਜੋ ਸ਼ੰਕਰ ਦਾ ਹੀ ਹੈ ਜਿਹੜਾ ਬੇਟਾ ਹੁੰਦਾ ਆ। ਤੇ ਇਹਨਾਂ ਦੀ ਇਹ ਜਿਹੜੀ ਜਾਤ ਉਹ ਅਲੱਗ-ਅਲੱਗ ਹੁੰਦੀ ਹੈ, ਇਹ ਇੱਕ ਜਾਤ ਤੋਂ ਨਹੀਂ ਸੀਗੇ। ਇਸ ਕਰਕੇ ਸ਼ੰਕਰ ਦੇ ਘਰ ਵਾਲਿਆਂ ਨੂੰ ਤਾਂ ਕੋਈ ਦਿੱਕਤ ਨਹੀਂ ਸੀ ਕਿ ਠੀਕ ਹੈ, ਸਾਡੇ ਬੇਟੇ ਨੂੰ ਹੈ ਜਿਹਦੇ ਨਾਲ ਪਿਆਰ ਹੈ, ਅਸੀਂ ਉਹਦੇ ਨਾਲ ਇਹਦਾ ਵਿਆਹ ਕਰ ਦੇਵਾਂਗੇ। ਪਰ ਇੱਥੇ ਜਿਹੜੀ ਸੰਗਮਿੱਤਰਾ ਸੀਗੀ, ਉਹਦੇ ਘਰ ਵਾਲਿਆਂ ਨੂੰ ਪ੍ਰੋਬਲਮ ਹੁੰਦੀ ਹੈ। ਹੁਣ ਸੰਗਮਿੱਤਰਾ ਕੀ ਕਰਦੀ ਹੈ, ਉਹ ਸ਼ੰਕਰ ਦੇ ਬੇਟੇ ਦੇ ਨਾਲ ਵਿਆਹ ਕਰਾ ਕੇ ਆਪਣੇ ਸਹੁਰੇ ਆ ਜਾਂਦੀ ਹੈ। ਤੇ ਇੱਧਰ ਸੰਗਮਿੱਤਰਾ ਦੇ ਘਰ ਵਾਲਿਆਂ ਨੂੰ ਲੱਗਦਾ ਸੀਗਾ ਕਿ ਉਹਨਾਂ ਦੀ ਧੀ ਨੇ ਉਹਨਾਂ ਦੀ ਇਹ ਜਿਹੜੀ ਨੱਕ ਕਟਵਾਤੀ ਹੈ ਇੱਦਾਂ ਭੱਜ ਕੇ ਵਿਆਹ ਕਰਵਾ ਕੇ। ਹੁਣ ਉਹ ਆਪਣੀ ਧੀ ਦੇ ਨਾਲ ਆਪਣੇ ਸਾਰੇ ਰਿਸ਼ਤੇ ਜਿਹੜੇ ਉਹ ਖਤਮ ਕਰ ਲੈਂਦੇ ਆ। ਤੇ ਹੁਣ ਹੌਲੀ ਹੌਲੀ ਜਿਹੜੇ ਸੰਗਮਿੱਤਰਾ ਦੇ ਮਾਤਾ ਪਿਤਾ ਸੀਗੇ ਉਹ ਡਿਪਰੈਸ਼ਨ 'ਚ ਜਾਣਾ ਸ਼ੁਰੂ ਹੋ ਜਾਂਦੇ ਆ ਤੇ ਹੌਲੀ ਹੌਲੀ ਥੋੜ੍ਹਾ ਸਮਾਂ ਹੀ ਬੀਤਦਾ ਆ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹ ਇਹ ਸਦਮਾ ਬਰਦਾਸ਼ਤ ਨਹੀਂ ਕਰ ਸਕੇ ਸੀਗੇ। ਤੇ ਹੁਣ ਇਸ ਗੱਲ ਦਾ ਜਦੋਂ ਸੰਗਮਿੱਤਰਾ ਨੂੰ ਪਤਾ ਚੱਲਦਾ ਹੈ ਤਾਂ ਉਹਨੂੰ ਉੱਥੇ ਰੀਅਲਾਈਜ਼ ਹੁੰਦਾ ਆ ਕਿ ਉਹ ਤੋਂ ਕਿੱਡੀ ਵੱਡੀ ਗਲਤੀ ਹੋ ਗਈ ਹੈ। ਉਹਨੇ ਆਪਣੇ ਮਾਂ ਪਿਓ ਦੀ ਗੱਲ ਨਾ ਮੰਨ ਕੇ ਵਿਆਹ ਕਰਵਾ ਕੇ ਉਹ ਕਿਤੇ ਨਾ ਕਿਤੇ ਇਹ ਸੋਚਦੀ ਸੀਗੀ ਕਿ ਇਹਦੇ ਪਿੱਛੇ ਮੈਂ ਜ਼ਿੰਮੇਵਾਰ ਹਾਂ। ਉਹ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾਉਣ ਲੱਗ ਗਈ ਸੀਗੀ।
ਹੁਣ ਸੰਗਮਿੱਤਰਾ ਸੀਗੀ ਜਿਹੜੀ, ਹੁਣ ਹੈ ਤਾਂ ਆਪਣੇ ਇਸ ਟਾਈਮ ਸਹੁਰੇ ਸੀਗੀ, ਪਰ ਉਹ ਹਾਲੇ ਮੰਨਦੀ ਸੀਗੀ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਹੁਣ ਜਦੋਂ ਕੋਈ ਵੀ ਕੁੜੀ ਹੈ ਵਿਆਹ ਕਰਵਾ ਕੇ ਸਹੁਰੇ ਜਾਂਦੀ ਹੈ ਤਾਂ ਉਹਨੂੰ ਬਹੁਤ ਸਾਰੀਆਂ ਚੀਜ਼ਾਂ ਦੇ ਨਾਲ ਹੈ ਜਿਹੜਾ ਕੰਪਰੋਮਾਈਜ਼ ਕਰਨਾ ਪੈਂਦਾ, ਚਾਹੇ ਉਹ ਰਹਿਣ ਸਹਿਣ ਹੋਏ, ਪਰਿਵਾਰ ਦੇ ਨਾਲ ਰਿਸ਼ਤੇ, ਸੱਸ ਸਹੁਰੇ ਦੇ ਨਾਲ ਰਿਸ਼ਤਾ, ਹਰ ਇੱਕ ਰਿਸ਼ਤੇ ਨੂੰ ਉਹਨੂੰ ਸਮਝਣਾ ਪੈਂਦਾ ਆ। ਅਤੇ ਇੱਥੇ ਕੀ ਹੁੰਦਾ ਆ, ਸੰਗਮਿੱਤਰਾ ਜਿਹੜੀ ਹੁੰਦੀ ਹੈ, ਥੋੜ੍ਹਾ ਸਮਾਂ ਤਾਂ ਉਹਦਾ ਸਹੁਰੇ ਪਰਿਵਾਰ 'ਚ ਜਾ ਕੇ ਠੀਕ ਨਿਕਲਦਾ ਆ, ਪਰ ਹੌਲੀ ਹੌਲੀ ਇਹ ਜਿਹੜੀ ਉਹਦੀ ਹੈ ਜਿਹੜੀ ਆਪਣੇ ਸੱਸ ਸਹੁਰੇ ਦੇ ਨਾਲ ਜਿਹੜਾ ਮਨਮੁਟਾਵ ਰਹਿਣਾ ਸ਼ੁਰੂ ਹੋਣ ਲੱਗ ਜਾਂਦਾ ਆ। ਅਤੇ ਹੁਣ ਇੱਥੇ ਸੰਗਮਿੱਤਰਾ ਨੂੰ ਰਿਅਲਾਈਜ਼ ਹੁੰਦਾ ਆ ਕਿ ਉਹ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਆਪਣੇ ਮਾਂ ਪਿਓ ਦੇ ਖਿਲਾਫ ਜਾ ਕੇ ਜਿਹੜਾ ਉਹਨੇ ਵਿਆਹ ਕਰਵਾਇਆ ਆ, ਉਹਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਹੁਣ ਕਿਤੇ ਨਾ ਕਿਤੇ ਆਪਣੇ ਮਾਂ ਪਿਓ ਦੀ ਮੌਤ ਦੇ ਲਈ ਉਹ ਆਪਣੇ ਆਪ ਨੂੰ ਜ਼ਿੰਮੇਵਾਰ ਠਹਿਰਾ ਰਹੀ ਸੀ ਅਤੇ ਇਸ ਰਿਸ਼ਤੇ ਨੂੰ ਠਹਿਰਾ ਰਹੀ ਸੀ ਕਿ ਇਸ ਰਿਸ਼ਤੇ ਕਰਕੇ ਹੀ ਹੈ ਜੋ ਵੀ ਹੋਇਆ ਆ। ਹੁਣ ਸੰਗਮਿੱਤਰਾ ਸੀਗੀ ਜਿਹੜੀ, ਉਹ ਦਿਨੋਂ ਦਿਨ ਬੜੀ ਅਜੀਬ ਹੁੰਦੀ ਜਾ ਰਹੀ ਸੀਗੀ। ਉਹਦੇ 'ਚ ਬਦਲੇ ਦੀ ਭਾਵਨਾ ਜਿਹੜੀ ਜਨਮ ਲੈਣਾ ਸ਼ੁਰੂ ਕਰ ਚੁੱਕੀ ਸੀਗੀ ਅਤੇ ਹੁਣ ਇਹ ਦਿਨੋਂ ਦਿਨ ਅਲੱਗ-ਅਲੱਗ ਤਰੀਕੇ ਲੱਭਦੀ ਹੈ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਸਾਰੇ ਪਰਿਵਾਰ ਨੂੰ ਜਿਹੜਾ ਉਹ ਖਤਮ ਕੀਤਾ ਜਾਏ। ਹਾਲਾਂਕਿ ਜਦੋਂ ਉਹਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਉਹ ਤੋਂ ਕਿੱਡੀ ਵੱਡੀ ਗਲਤੀ ਹੋ ਗਈ, ਇਹ ਬਹੁਤ ਵਧੀਆ ਗੱਲ ਸੀਗੀ ਅਗਰ ਉਹ ਉਸ ਟਾਈਮ ਇਸ ਚੀਜ਼ ਨੂੰ ਸਮਝ ਜਾਂਦੀ, ਪਰ ਨਹੀਂ, ਉਹਨੇ ਇਹ ਜਿਹੜਾ ਗਲਤ ਰਸਤਾ ਹੀ ਹੈ ਜਿਹੜਾ ਚੁਣਿਆ। ਅਤੇ ਦੂਜੀ ਗੱਲ ਇਹ, ਜੇਕਰ ਉਹਨੂੰ ਇਹ ਸਭ ਕੁਛ ਸਹੀ ਨਹੀਂ ਸੀ ਲੱਗ ਰਿਹਾ, ਉਹਨੂੰ ਲੱਗ ਰਿਹਾ ਸੀਗਾ ਕਿ ਸਹੁਰਿਆਂ ਦੇ ਵਿੱਚ ਆਣ ਕੇ ਉਹਦੇ ਨਾਲ ਜਿਹੜਾ ਉਹ ਸਹੀ ਤਰੀਕੇ ਦੇ ਨਾਲ ਜਿਹੜਾ ਉਹਦੇ ਨਾਲ ਨਹੀਂ ਰਹਿ ਰਹੇ, ਉਹਨੂੰ ਖੁਸ਼ੀਆਂ ਨਹੀਂ ਮਿਲ ਰਹੀਆਂ, ਤਾਂ ਉਹ ਤਲਾਕ ਵੀ ਲੈ ਸਕਦੀ ਸੀਗੀ, ਅਲੱਗ ਰਹਿ ਸਕਦੀ ਸੀਗੀ ਸਾਰਿਆਂ ਤੋਂ, ਪਰ ਨਹੀਂ, ਉਹਨੇ ਗਲਤ ਰਸਤਾ ਹੀ ਹੈ ਜਿਹੜਾ ਚੁਣਿਆ। ਹੁਣ ਇੱਥੇ ਹੈ ਜਿਹੜੀ ਉਹਦੇ 'ਚ ਬਦਲੇ ਦੀ ਭਾਵਨਾ ਜਦੋਂ ਆਉਂਦੀ ਹੈ ਤਾਂ ਇੱਕ ਸੰਗਮਿੱਤਰਾ ਦੀ ਇੱਕ ਮਾਮੀ ਹੁੰਦੀ ਹੈ, ਉਹਦੇ ਨਾਲ ਇਹ ਜਿਹੜਾ ਸੰਗਮਿੱਤਰਾ ਦਾ ਰਿਸ਼ਤਾ ਬਹੁਤ ਵਧੀਆ ਹੁੰਦਾ ਆ। ਹਾਲਾਂਕਿ ਜਿਹੜੇ ਸੰਗਮਿੱਤਰਾ ਦੀ ਫੈਮਿਲੀ ਵਾਲੇ ਸੀਗੇ, ਬਾਕੀ ਚਾਚੇ ਤਾਏ ਜਾਂ ਹੋਰ ਰਿਸ਼ਤੇਦਾਰ, ਉਹਨਾਂ ਸਾਰਿਆਂ ਨੇ ਹੀ ਹੈ ਜਿਹੜਾ ਸੰਗਮਿੱਤਰਾ ਦੇ ਨਾਲ ਮਿਲਣਾ ਜੁਲਣਾ ਸਭ ਕੁਛ, ਆਪਣੇ ਸਾਰੇ ਰਿਸ਼ਤੇ ਸੀਗੇ ਜਿਹੜੇ ਉਹ ਖਤਮ ਕਰ ਲਏ ਸੀਗੇ। ਉਹਨਾਂ ਨੇ ਸੰਗਮਿੱਤਰਾ ਨੂੰ ਕਿਹਾ ਸੀਗਾ ਕਿ ਅਸੀਂ ਤੈਨੂੰ ਕਦੇ ਵੀ ਨਹੀਂ ਅਪਣਾਵਾਂਗੇ। ਹੁਣ ਸੰਗਮਿੱਤਰਾ ਹੋਰ ਕਿਤੇ ਨਹੀਂ ਸੀ ਜਾ ਸਕਦੀ। ਹੁਣ ਸੰਗਮਿੱਤਰਾ ਕੋਲ ਇੱਕ ਆਖਰੀ ਸਹਾਰਾ ਸੀਗਾ ਉਹਦੀ ਮਾਮੀ ਦਾ। ਉਹਦਾ ਮਾਮੀ ਦੇ ਨਾਲ ਬਹੁਤ ਲਗਾਵ ਸੀ। ਉਹਨੇ ਆਪਣੀ ਮਾਮੀ ਨੂੰ ਇਹ ਜਿਹੜੀ ਉਹ ਸਾਰੀ ਗੱਲ ਦੱਸਦੀ ਹੈ, ਉਹ ਆਪਣੇ ਦਿਲ ਦੀ ਜੋ ਵੀ ਉਹਦੇ ਦਿਲ ਵਿੱਚ ਸੀਗਾ। ਹੁਣ ਜਿਹੜੀ ਸੰਗਮਿੱਤਰਾ ਦੀ ਮਾਮੀ ਸੀਗੀ, ਉਹਦਾ ਇਹਦੇ ਸਹੁਰਿਆਂ ਦੇ ਨਾਲ ਇਹ ਜਿਹੜਾ ਜ਼ਮੀਨ ਨੂੰ ਲੈ ਕੇ ਕੋਈ ਝਗੜਾ ਚੱਲ ਰਿਹਾ ਹੁੰਦਾ ਆ।
ਤੇ ਹੁਣ ਉਹਨੂੰ ਵੀ ਇਹੀ ਲੱਗਦਾ ਸੀਗਾ ਕਿ ਅਗਰ ਇਹ ਸਾਰੇ ਨਹੀਂ ਬਚਦੇ, ਇਹਨਾਂ ਸਾਰਿਆਂ ਦੀ ਮੌਤ ਹੋ ਜਾਂਦੀ ਹੈ, ਤੇ ਜਿੰਨੀ ਵੀ ਪ੍ਰਾਪਰਟੀ ਆ ਉਹ ਸੰਗਮਿੱਤਰਾ ਕੋਲ ਚਲੀ ਜਾਏਗੀ, ਤੇ ਸੰਗਮਿੱਤਰਾ ਤਾਂ ਹੈ ਹੀ ਸਾਡੇ ਕੋਲ। ਹੁਣ ਉਹ ਦਿਨੋਂ ਦਿਨ ਇਹ ਜਿਹੜਾ ਸੰਗਮਿੱਤਰਾ ਨੂੰ ਇਹ ਜਿਹੜਾ ਉਕਸਾਉਣਾ ਸ਼ੁਰੂ ਕਰਦੀ ਹੈ ਕਿ ਤੂੰ ਹਾਂ ਇੱਦਾਂ ਕਰ, ਮੈਂ ਤੇਰੇ ਨਾਲ ਆ। ਕਿਤੇ ਨਾ ਕਿਤੇ ਉਹਨੂੰ ਵੀ ਜ਼ਮੀਨ ਦਾ ਲਾਲਚ ਹੁੰਦਾ ਆ ਉਹਦੀ ਮਾਮੀ ਨੂੰ। ਤੇ ਹੁਣ ਦਿਨੋਂ ਦਿਨ ਉਹਦਾ ਦਿਮਾਗ ਬਦਲਣ ਦੀ ਉਹ ਕੋਸ਼ਿਸ਼ ਕਰਦੀ ਹੈ ਕਿ ਤੂੰ ਇਹਨਾਂ ਨੂੰ ਖਤਮ ਕਰ ਦੇ। ਉਹਦੇ ਦਿਮਾਗ 'ਚ ਇਹੀ ਗੱਲ ਹੈ ਜਿਹੜੀ ਉਹ ਵਾਰ-ਵਾਰ ਹੈ ਜਿਹੜੀ ਉਹਦੀ ਮਾਮੀ ਹੈ ਪਾਉਣ ਦੀ ਕੋਸ਼ਿਸ਼ ਕਰਦੀ ਹੈ। ਤੇ ਸੰਗਮਿੱਤਰਾ ਵੀ ਹੁਣ ਪੂਰੀ ਤਰ੍ਹਾਂ ਦੇ ਨਾਲ ਤਿਆਰ ਸੀਗੀ। ਉਹਦੇ 'ਚ ਵੀ ਹੁਣ ਬਦਲੇ ਦੀ ਭਾਵਨਾ ਸੀਗੀ ਜਿਹੜੀ ਉਹ ਹੋਰ ਜ਼ਿਆਦਾ ਦਿਨੋਂ ਦਿਨ ਹੈ ਜਿਹੜਾ ਉਹ ਵੱਧਦੀ ਜਾ ਰਹੀ ਸੀ। ਤੇ ਹੁਣ ਸੰਗਮਿੱਤਰਾ ਜਿਹੜਾ ਹੁਣ ਆਪਣਾ ਅਗਲਾ ਕਦਮ ਚੁੱਕਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਉਹ ਤਿਆਰ ਹੋ ਜਾਂਦੀ ਹੈ। ਹੁਣ ਜਿਹੜੀ ਸੰਗਮਿੱਤਰਾ ਹੈ, ਇਹਨੇ ਐਗਰੀਕਲਚਰ ਹੈ ਜਿਹੜਾ ਯੂਨੀਵਰਸਿਟੀ ਤੋਂ ਟੌਪ ਕੀਤਾ ਹੁੰਦਾ ਹੈ ਨਾ, ਇਹਨੂੰ ਸਾਰੀਆਂ ਕੀਟਨਾਸ਼ਕ ਦਵਾਈਆਂ, ਜ਼ਹਿਰਾਂ ਦੀ ਜਾਣਕਾਰੀ ਹੁੰਦੀ ਹੈ। ਤੇ ਹੁਣ ਇਹ ਕੀ ਕਰਦੀ ਹੈ, ਇੱਕ ਐਵੇਂ ਦਾ ਜ਼ਹਿਰ ਚੁਣਦੀ ਹੈ ਜਿਹੜਾ ਰੰਗਹੀਨ ਵੀ ਸੀ ਤੇ ਗੰਧਹੀਨ ਵੀ ਸੀ, ਯਾਨੀ ਕਿ ਅਗਰ ਉਹ ਕੋਈ ਖਾ ਵੀ ਲਵੇ ਤਾਂ ਉਹਦਾ ਕੋਈ ਸਵਾਦ ਨਹੀਂ ਸੀ, ਤੇ ਅਗਰ ਉਹ ਕਿਸੇ ਚੀਜ਼ 'ਚ ਮਿਲਾ ਕੇ ਵੀ ਦਿੱਤਾ ਜਾਏ ਤਾਂ ਉਹਦਾ ਰੰਗ ਨਹੀਂ ਸੀ, ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ ਚੱਲਣਾ। ਤਾਂ ਹੁਣ ਇਹ ਕੀ ਕਰਦੀ ਹੈ, ਹੁਣ ਸਾਰਿਆਂ ਨੂੰ ਇਹ ਜਿਹੜਾ ਉਹ ਚਾਹੇ ਉਹ ਚਾਹ ਦੇ ਰਹੀ ਹੋਏ, ਕਿਸੇ ਨੂੰ ਖਾਣਾ ਦੇ ਰਹੀ ਹੋਏ ਜਾਂ ਹੋਰ ਵੀ ਕੁਝ ਖਾਣ ਪੀਣ ਦਾ ਸਮਾਨ ਜਦੋਂ ਵੀ ਕਿਸੇ ਨੂੰ ਦਿੰਦੀ ਸੀ, ਤਾਂ ਉਹਦੇ ਵਿੱਚ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਉਹਨਾਂ ਨੂੰ ਇਹ ਜ਼ਹਿਰ ਦਿੰਦੀ ਰਹਿੰਦੀ ਸੀ। ਤੇ ਇਹ ਜਿਹੜਾ ਜ਼ਹਿਰ ਇਹ ਕਾਫੀ ਟਾਈਮ ਤੋਂ ਦੇ ਰਹੀ ਸੀਗੀ, ਪਰ ਇਹਦੇ ਜਿਹੜੇ ਲੱਛਣ ਹੁੰਦੇ ਆ ਇਹ ਸਤੰਬਰ ਦੇ ਦੂਜੇ ਹਫ਼ਤੇ 'ਚ ਦਿਖਣੇ ਸ਼ੁਰੂ ਹੋ ਜਾਂਦੇ ਆ। ਤੇ ਇਹ ਜਦੋਂ ਦਿਖਣੇ ਸ਼ੁਰੂ ਹੁੰਦੇ ਆ ਤੇ ਲਗਾਤਾਰ 20 ਦਿਨਾਂ ਦੇ ਹੀ ਜਿਹੜਾ ਟਾਈਮ ਪੀਰੀਅਡ ਦੇ ਵਿੱਚ ਜਿਹੜਾ 5 ਮੌਤਾਂ ਹੋ ਜਾਂਦੀਆਂ ਆ ਇਸੇ ਜ਼ਹਿਰ ਕਰਕੇ। ਹੁਣ ਇਸੇ ਜ਼ਹਿਰ ਕਰਕੇ 5 ਮੌਤਾਂ ਹੋ ਗਈਆਂ ਸੀਗੀਆਂ ਤੇ 4 ਲੋਕ ਹੈ ਜਿਹੜੇ ਉਹ ਹੋਸਪਿਟਲ 'ਚ ਐਡਮਿਟ ਹੁੰਦੇ ਆ। ਹੁਣ ਜਦੋਂ ਡਾਕਟਰਾਂ ਨੂੰ ਇਸ ਜ਼ਹਿਰ ਦੇ ਬਾਰੇ ਪਤਾ ਚੱਲਦਾ ਆ ਤੇ ਉਹ ਬਹੁਤ ਖੁਸ਼ ਹੁੰਦੇ ਆ, ਕਿਉਂਕਿ ਹੁਣ ਉਹਨਾਂ ਨੂੰ ਇਹ ਜਿਹੜਾ ਇਹ ਜ਼ਹਿਰ ਦੇ ਬਾਰੇ ਪਤਾ ਚੱਲ ਚੁੱਕਿਆ ਸੀਗਾ ਤੇ ਹੁਣ ਉਹ ਉਹਨਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਇਹ ਹੋ ਗਿਆ ਸੀਗਾ ਕਿ ਅਸੀਂ ਇਹ ਜਿੰਨੇ ਵੀ ਮਰੀਜ਼ ਆ ਬਾਕੀ ਦੇ ਆ, ਅਸੀਂ ਇਹਨਾਂ ਨੂੰ ਬਚਾ ਸਕਦੇ ਹਾਂ, ਕਿਉਂਕਿ ਪਹਿਲਾਂ ਤਾਂ ਉਹਨਾਂ ਨੂੰ ਕੁਝ ਪਤਾ ਹੀ ਨਹੀਂ ਸੀ। ਇਹ ਜਿਹੜਾ ਜ਼ਹਿਰ ਇਹ ਦੇ ਰਹੀ ਸੀ ਸਾਰਿਆਂ ਨੂੰ, ਇਹ ਤਾਂ ਡਾਕਟਰਾਂ ਦੀ ਜਿਹੜੀ ਰਿਪੋਰਟ ਵੀ ਉਹ ਕਰਦੇ ਸੀਗੇ, ਚਾਹੇ ਕੁਝ ਵੀ ਕਰਦੇ ਸੀਗੇ ਟੈਸਟ, ਉਹਦੇ ਵਿੱਚ ਆਉਂਦਾ ਹੀ ਨਹੀਂ ਸੀ। ਤੇ ਹੁਣ ਜਦੋਂ ਇਹ ਜ਼ਹਿਰ ਬਾਰੇ ਉਹਨਾਂ ਨੂੰ ਪਤਾ ਚੱਲਦਾ ਆ ਤੇ ਬਾਕੀ ਪੇਸ਼ੈਂਟ ਜਿੰਨੇ ਵੀ ਹੋਸਪਿਟਲ 'ਚ ਹੁੰਦੇ ਆ ਉਹਨਾਂ ਦਾ ਇਲਾਜ ਹੋਣਾ ਸ਼ੁਰੂ ਹੁੰਦਾ ਆ, ਤਾਂ ਉਹ ਹੌਲੀ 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 ਜਿਹੜਾ ਉਹਨਾਂ ਦੀ ਹਾਲਤ 'ਚ ਜਿਹੜਾ ਉਹ ਸੁਧਾਰ ਹੋਣਾ ਸ਼ੁਰੂ ਹੋ ਜਾਂਦਾ ਆ। ਇੱਕ ਟੋਪਰ ਨੂੰ ਜਿਹਨੂੰ ਆਪਣਾ ਟੈਲੈਂਟ ਕਿਸੇ ਚੰਗੇ ਪਾਸੇ ਲਾਉਣਾ ਚਾਹੀਦਾ ਸੀਗਾ, ਉਹਨੇ ਆਪਣਾ ਇਹ ਦਿਮਾਗ ਕਿਸ ਖੌਫਨਾਕ ਕੰਮ ਲਈ ਹੈ ਜਿਹੜਾ ਉਹ ਵਰਤਿਆ। ਸੁਣ ਕੇ ਬੇਹੱਦ ਦੁੱਖ ਹੁੰਦਾ ਆ ਕਿ ਇੰਨੇ ਪੜ੍ਹੇ ਲਿਖੇ ਲੋਕ ਵੀ ਹੈ ਜਿਹੜੇ ਉਹ ਇਸ ਤਰ੍ਹਾਂ ਦੇ ਕੰਮ ਨੂੰ ਅੰਜਾਮ ਦੇ ਸਕਦੇ ਆ।
ਤੇ ਇਸ ਤੋਂ ਬਾਅਦ ਇਹ ਜਿਹੜਾ ਪੁਲਿਸ ਆ, ਉਹ ਇਹ ਸੰਗਮਿੱਤਰਾ ਨੂੰ ਤੇ ਇਹਦੀ ਮਾਮੀ ਨੂੰ ਇਹ ਜਿਹੜਾ ਉਹ ਅਰੈਸਟ ਕਰਦੇ ਆ, ਕਿਉਂਕਿ ਇਹ ਜੋ ਵੀ ਹੋਇਆ ਸੀਗਾ, ਇਹਦੀ ਮਾਮੀ ਦੀ ਵੀ ਇਨਵੋਲਵਮੈਂਟ ਉਹਦੇ 'ਚ ਪੂਰੀ ਹੁੰਦੀ ਹੈ। ਤੇ ਇਹਨਾਂ ਦੋਨਾਂ ਨੂੰ ਇਹ ਜਿਹੜਾ ਉਹ ਗ੍ਰਿਫਤਾਰ ਕਰ ਲੈਂਦੇ ਆ। ਇਹਨਾਂ ਤੇ ਮੁਕੱਦਮਾ ਚੱਲ ਰਿਹਾ ਹੈ।
ਤੇ ਉਮੀਦ ਕਰਦੇ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ। ਤੇ ਪਿਆਰ ਵਿੱਚ ਪੈ ਕੇ ਪਹਿਲਾਂ ਇਸ ਲੜਕੀ ਨੇ ਆਪਣੇ ਮਾਪਿਓ ਦੀ ਜਾਨ ਲਈ, ਉਹਨਾਂ ਦੀ ਮਰਜ਼ੀ ਦੇ ਖਿਲਾਫ ਜਾ ਕੇ ਵਿਆਹ ਕਰਵਾ ਕੇ, ਤੇ ਉਸ ਤੋਂ ਬਾਅਦ ਘਰ ਵਾਲਿਆਂ ਨਾਲ ਜਦੋਂ ਨਹੀਂ ਬਣੀ, ਸਹੁਰੇ ਪਰਿਵਾਰ ਨਾਲ, ਤਾਂ ਉਹਨਾਂ ਦੀ ਜਾਨ ਵੀ ਇਸ ਕੁੜੀ ਨੇ ਲੈ ਲਈ। ਇੱਕ ਨਹੀਂ ਬਲਕਿ ਪੰਜ ਲੋਕਾਂ ਦੀ ਜਾਨ ਲਈ, ਔਰ ਉਹ ਵੀ ਨਿਰਦੋਸ਼, ਜਿਨ੍ਹਾਂ ਦੀ ਕੋਈ ਗਲਤੀ ਨਹੀਂ ਸੀ। ਤੇ ਉਮੀਦ ਕਰਦੇ ਹਾਂ ਕਿ ਇਸ ਨੂੰਹ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਤਾਂ ਕਿ ਅੱਗੇ ਤੋਂ ਵੀ ਲੋਕ ਇਸ ਕੇਸ ਤੋਂ ਸਿੱਖ ਲੈ ਸਕਣ। ਤੇ ਇਹ ਸੀਗੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਪਸੰਦ ਹੋਈ ਹੋਏਗੀ ਤੇ ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।